ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਿਰਮਲ ਸਿੰਘ ਕਲਿਆਣ ਤੇ ਤੁਸੀਂ ਦੇਖ ਰਹੇ ਹੋ ਜਗਤ ਸੇਵਕ ਤੇ ਮੇਰੇ ਨਾਲ ਹੋਣਗੇ ਜਗਤ ਸੇਵਕ ਦੇ ਸੰਪਾਦਕ ਸਰਦਾਰ ਤਰਲੋਚਨ ਸਿੰਘ ਬਰਾੜ।
ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅਸੀਂ ਜਿਹੜਾ ਨਵੇਕਲੇ ਤੌਰ ਤੇ ਅਸੀਂ ਰੋਜ਼ ਆਮ ਚਰਚਾ ਕਰਦੇ ਹਾਂ ਜਿਹੜੀ ਤੁਹਾਡੇ ਨਾਲ ਸਾਂਝੀ ਹੁੰਦੀ ਹੈ ਜਗਤ ਸੇਵਕ ਦੇ ਮਾਧਿਅਮ ਰਾਹੀਂ, ਪਰੰਤੂ ਅੱਜ ਵਾਲੀ ਚਰਚਾ ਇੱਕ ਵੱਡੀ ਚਿੰਤਾ ਦਾ ਵਿਸ਼ਾ ਜਿਹਤੇ ਅਸੀਂ ਗੱਲ ਕਰਦੇ ਹਾਂ, ਇਹ ਫੋਰਨ ਦੇ ਆਧਾਰ ਤੇ ਹੋਣ ਵਾਲੀਆਂ ਘਟਨਾਵਾਂ ਨੂੰ ਲੈ ਕੇ ਆ।
ਬਿਲਕੁਲ ਜੀ, ਤੁਸੀਂ ਜ਼ਿਕਰ ਕੀਤਾ ਫੋਰਨ ਦੀਆਂ ਘਟਨਾਵਾਂ ਲੈ ਕੇ, ਬਾਘੇ ਪੁਰਾਣੇ ਦੀ ਮੈਂ ਤੁਹਾਨੂੰ ਖਬਰ ਦੱਸਣੀ ਚਾਹੁੰਦਾ ਹੈਗਾ। ਬਾਘੇ ਪੁਰਾਣੇ ਦੇ ਵਿੱਚ ਵੀ ਉਸੇ ਹਿਸਾਬ ਨਾਲ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਉਵੇਂ ਹੀ ਹੋ ਰਿਹਾ, ਕਿਉਂਕਿ ਇੱਕ ਗੈਂਗ ਬਣਿਆ, ਮੋਟਰਸਾਈਕਲ ਗੈਂਗ ਬਣਿਆ, ਜਿਨ੍ਹਾਂ ਵੱਲੋਂ ਪੈਟਰੋਲ ਪੰਪ ਤੇ ਸ਼ੈਲਰਾਂ ਦੇ ਉੱਪਰ ਜਾ ਕੇ ਜਿਹੜੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਜਿਹੜੀ ਅਸੀਂ ਅੱਜ ਉਹਦੀ ਇੱਕ ਸਟੋਰੀ ਤਿਆਰ ਕੀਤੀ ਹੈਗੀ, ਰਿਪੋਰਟ ਤਿਆਰ ਕੀਤੀ ਹੈ, ਜਿੱਥੇ ਅਸੀਂ ਅੱਜ ਦੇਖਿਆ ਪੈਟਰੋਲ ਪੰਪ ਦੇ ਉੱਪਰ ਕੁਝ ਲਟੇਰੇ ਜਿਹੜੇ ਸਵੇਰੇ ਸਵੇਰੇ ਸੁਬਾਹ ਸੁਬਾਹ ਆਉਂਦੇ ਹੈਗੇ ਆ ਤੇ ਉਹਨਾਂ ਵੱਲੋਂ ਫੋਰਨ ਕੰਟਰੀ ਵਾਲਾ ਹਿਸਾਬ ਹੀ ਵਰਤਿਆ ਗਿਆ, ਜਿਵੇਂ ਉਹ ਮੋਟਰਸਾਈਕਲਾਂ ਦੇ ਉੱਪਰ ਆਏ ਤੇ ਉਹਨਾਂ ਵੱਲੋਂ ਇੱਕ ਪੈਟਰੋਲ ਪੰਪ ਨੂੰ ਆ ਕੇ ਉਹਨਾਂ ਨੇ ਲੁੱਟਿਆ ਤੇ ਉੱਥੋਂ ਜਿਹੜੀ ਨਗਦੀ ਵੀ ਲੈ ਕੇ ਗਏ। ਤੇ ਉਸ ਤੋਂ ਅੱਗੇ ਜਾ ਕੇ ਉੱਥੇ ਨਹੀਂ ਰੁਕੇ, ਉਸ ਤੋਂ ਬਾਅਦ ਵਿੱਚ ਉਹ ਇੱਕ ਸ਼ੈਲਰ ਦੇ ਵਿੱਚ ਜਾਂਦੇ ਆ, ਫਿਰ ਉਹ ਦੂਸਰੇ ਪੈਟਰੋਲ ਪੰਪ ਦੇ ਵਿੱਚ ਜਾਂਦੇ ਆ, ਫਿਰ ਤੀਸਰੇ 'ਚ ਜਾਂਦੇ ਹੈਗੇ ਆ।
ਬਿਲਕੁਲ ਜੀ।
ਇਸੇ ਹਿਸਾਬ ਨਾਲ ਉਸੇ ਸੜਕ ਦੇ ਉੱਪਰ ਉਹਨਾਂ ਵੱਲੋਂ ਲੁੱਟ ਖੋਹ ਜਿਹੜੀ ਅੱਜ ਕੀਤੀ ਗਈ।
ਦਰਸ਼ਕੋ, ਇਹ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਨੇ, ਜਿਵੇਂ ਜਿਹੜਾ ਹੈਗਾ ਇਹ ਮੋਟਰਸਾਈਕਲ ਗੈਂਗ, ਜਿਵੇਂ ਬਰਾੜ ਸਾਹਿਬ ਨੇ ਦੱਸਿਆ ਵੀ ਤਿਆਰ ਹੋਇਆ ਜਾਂ ਹੋਂਦ ਚ ਆਇਆ, ਫੌਰਨ ਦੇ ਆਧਾਰ ਤੇ ਜਿਹੜੀਆਂ ਹੈਗਾ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਿਹਾ ਤੇ ਇਹਦਾ ਲਾਹਾ ਲੈ ਰਿਹਾ ਉਹ ਜਿਹੜੀ ਮੌਸਮ ਦੇ ਨਾਲ ਗਾੜ੍ਹੀ ਧੁੰਦ ਆ ਜਿਹੜੀ, ਇਹ ਚ ਬੰਦੇ ਨੂੰ ਬੰਦਾ ਨਹੀਂ ਦਿਸਦਾ ਤੇ ਕੈਮਰੇ ਇਹਨਾਂ ਦਿਨਾਂ ਦੇ ਵਿੱਚ ਕੰਮ ਨਹੀਂ ਕਰ ਰਹੇ। ਜਿੱਥੇ ਇਹ ਮੋਟਰਸਾਈਕਲ ਗੈਂਗ ਧੁੰਦ ਦਾ ਫਾਇਦਾ ਲੈ ਰਿਹਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤੀ ਧੁੰਦ ਦੇ ਨਾਲ ਕੈਮਰੇ ਵੀ ਨਹੀਂ ਕੰਮ ਕਰ ਰਹੇ, ਉੱਥੇ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਜਿਹੜਾ ਹੈਗੇ ਤੇ ਕੰਮ ਕਰ ਰਿਹਾ। ਬਰਾੜ ਸਾਹਿਬ, ਜਿਵੇਂ ਜਿਹੜਾ ਹੈਗਾ ਪ੍ਰਸ਼ਾਸਨ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਆ, ਉਸੇ ਤਰ੍ਹਾਂ ਜ਼ਿਲ੍ਹਾ ਅਧਿਕਾਰੀਆਂ ਦੇ ਤੌਰ ਤੇ ਜਿਹੜੀ ਹੈਗੀ ਨਿਰੀਖਣ ਕਰਨ ਵਾਸਤੇ ਜਿਹੜੀ ਹੈ ਟੀਮ ਪਹੁੰਚੀ ਵੱਖ-ਵੱਖ ਥਾਵਾਂ ਤੇ, ਉਹਨਾਂ ਨੇ ਜਿਹੜਾ ਕਲੂ ਲੈਣ ਵਾਸਤੇ ਆਪਣੇ ਸੈਂਪਲ ਵੀ ਅਖਤਿਆਰ ਕੀਤੇ ਆ, ਪ੍ਰਾਪਤ ਕੀਤੇ ਆ।
ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦਰਸ਼ਕੋ ਦੱਸਣਾ ਚਾਹੁੰਦਾ ਹੈਗਾ ਵੀ ਜੇ ਪੈਟਰੋਲ ਪੰਪ ਮੁੱਦਕੀ ਰੋਡ ਦੇ ਉੱਪਰ, ਜਿੱਥੇ ਅਸੀਂ ਪਹਿਲਾਂ ਜਾ ਕੇ ਇੱਕ ਉਸ ਜਿਹੜੇ ਪੰਪ ਤੇ ਕੰਮ ਕਰਨ ਵਾਲੇ ਸੀ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਹ ਗੱਲਬਾਤ ਸੁਣਾਉਣੇ, ਉਸ ਤੋਂ ਅੱਗੇ ਮਤਲਬ ਕੀ ਸਾਰੀ ਕਹਾਣੀ ਹੁੰਦੀ ਹੈ ਸੁਣੋ, ਪਹਿਲਾਂ ਇੱਕ ਵਾਰ ਗੱਲਬਾਤ ਜ਼ਰੂਰ ਸੁਣੋ ਵੀ ਉਹਨਾਂ ਦਾ ਕੀ ਕਹਿਣਾ।
ਜੀ।
27 28,000 ਰੁਪਏ ਦੀ ਲੁੱਟ ਹੋਈ ਹੈ, ਇੱਕ LCD ਲੈ ਗਏ ਆ।
ਉਸ ਸਮੇਂ ਪੈਟਰੋਲ ਪੰਪ ਤੇ ਕੋਈ ਹੈ ਨਹੀਂ ਸੀ ਮੌਜੂਦ?
ਉਹ ਆਪਣੇ ਸਾਈਡ ਤੇ ਹੀ ਆਪਣਾ ਬਣਿਆ ਵਿਆ ਚਵਾਰਾ ਬਣਿਆ, ਉੱਥੇ ਸੀਗੇ ਦੋ ਬੰਦੇ। ਜਦੋਂ ਉਹਨਾਂ ਨੇ ਅੱਗੋਂ ਬੋਲੇ ਬਾਲੇ ਉਦੋਂ ਭੱਜ ਗਏ।
ਕਿੰਨੇ ਲੋਕ ਆਏ ਸੀ ਜਿਹੜੇ ਲੁੱਟ
ਅੰਦਾਜ਼ਾ ਤਿੰਨ ਚਾਰ ਜਣੇ ਸੀ।
ਕਾਹਤੇ ਸੀ ਉਹ?
ਉਹ ਮੋਟਰਸਾਈਕਲ ਦੱਸਦੇ, ਬਾਕੀ ਪੱਕਾ ਨਹੀਂ ਪਤਾ।
ਹੋਰ ਤੁਹਾਡਾ ਕੀ ਕੀ ਨੁਕਸਾਨ ਹੋਇਆ ਇੱਥੇ ਜੀ?
ਬਸ ਇੱਕ LCD ਆ, ਕੋਈ ਚਾਰਜ ਚੂਰਜ ਛੋਟਾ ਮੋਟਾ ਹੀ ਬਾਕੀ ਤਾਂ, ਤੇ ਇੱਕ ਆਪਣਾ ਬਸ 27-28 ਹਜ਼ਾਰ ਰੁਪਏ।
ਤੁਸੀਂ ਇਹ ਗੱਲਬਾਤ ਸੁਣੀ, ਜਿਹੜੇ ਪੀੜਤ ਲੋਕਾਂ ਦੇ ਆਪਣੇ ਬਿਆਨ ਦਿੱਤੇ ਆ। ਤੇ ਗੱਲ ਬਰਾੜ ਸਾਹਿਬ ਜਿਹੜੀ ਹੈਗੀ, ਇਹ ਤੁਸੀਂ ਵੀ ਦੇਖੋ ਵੀ ਜਿਵੇਂ ਆਪਾਂ ਨੂੰ ਦੱਸਿਆ ਉੱਥੇ ਜਿਹੜੀ ਹੈਗੀ ਆ ਇੱਕ ਵਪਾਰੀ ਵਰਗ ਦੇ ਜਿਹੜੇ ਹੈਗੇ ਆਗੂ ਨੇ ਦੱਸਿਆ ਵੀ ਬੜੀ ਦਲੇਰੀ ਦੇ ਨਾਲ ਜਿਹੜੇ ਹੈਗੇ ਲੋਕ ਆਉਂਦੇ ਆ ਤੇ ਆਪਣੀ ਇਹਨਾਂ ਜਿਹੜੀ ਲੁੱਟ ਖੋਹ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਆ, ਤੇ ਫਿਰ ਬੜੀ ਮੁਸਤੈਦੀ ਦੇ ਨਾਲ, ਮਤਲਬ ਤੇਜ਼ੀ ਦੇ ਨਾਲ ਉੱਥੋਂ ਜਦੋਂ ਹਰਕਤ ਚ ਆਉਂਦੇ ਆ ਲੋਕ, ਉਹ ਫਰਾਰ ਹੋ ਜਾਂਦੇ ਆ। ਮਤਲਬ ਕਿਵੇਂ ਦੇਖਦੇ ਆ ਸਾਰੀ ਘਟਨਾਕ੍ਰਮ?
ਦੇਖੋ ਜੀ, ਜਿਹੜੀ ਬਿਲਕੁਲ ਉਹ ਜਿਹੜੇ ਕਾਰੋਬਾਰੀ ਬਾਲਕ੍ਰਿਸ਼ਨ ਬਾਲੀ ਨਾਲ ਅਸੀਂ ਗੱਲਬਾਤ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਬੜੀ ਦਲੇਰੀ ਦੇ ਨਾਲ ਆਉਂਦੇ ਆ, ਕਿਉਂਕਿ ਦਲੇਰੀ ਦਾ ਮਤਲਬ ਇਹ ਹੈ ਕਿ ਵੀ ਜਿਹੜੀ ਉਹਨਾਂ ਦੀ ਫੈਕਟਰੀ ਹੈਗੀ ਆ, ਫੈਕਟਰੀ ਵਿੱਚ ਲਗਾਤਾਰ 100 ਬੰਦੇ ਦੇ ਕਰੀਬ ਕਰੀਬ ਉਹਨਾਂ ਦੇ ਲਗਾਤਾਰ 24 ਘੰਟੇ ਕੰਮ ਕਰਦਾ ਹੈਗਾ, ਤੇ ਉੱਥੇ ਉਹ ਜਦੋਂ ਗੇਟ ਟੱਪ ਕੇ ਅੰਦਰ ਬੰਦੇ ਐਂਟਰ ਹੁੰਦੇ ਆ ਉਹਨਾਂ ਵੱਲੋਂ, ਤੇ ਉਹਨਾਂ ਦੇ ਸ਼ੀਸ਼ਿਆਂ ਨੂੰ ਖੋਲ੍ਹ ਕੇ, ਉਹਨਾਂ ਦੇ ਤਾਲੇ ਖੋਲ੍ਹ ਕੇ ਗਾਂਹ ਅੱਗੇ ਜਾ ਕੇ ਜਿਹੜੀ ਉਹਨੇ ਪੈਸਿਆਂ ਦੀਆਂ ਸਿਫ ਹੈ ਉਹਨਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬੜੀਆਂ ਉਹ ਮਜ਼ਬੂਤ ਹੁੰਦੀਆਂ, ਛੇਤੀ ਖੁੱਲ੍ਹ ਨਹੀਂ ਸਕਦੀਆਂ। ਉਹਨਾਂ ਵੱਲੋਂ ਸੱਬਲਾਂ ਮਾਰੀਆਂ ਗਈਆਂ, ਪਰ ਨਹੀਂ ਕੋਈ ਗੱਲ ਬਣੀ। ਪਰ ਜਦੋਂ ਉਹਨਾਂ ਦੇ ਕੁਝ ਬੰਦਿਆਂ ਨੂੰ ਪਤਾ ਲੱਗਦਾ ਤਾਂ ਉਸ ਟਾਈਮ ਉਹ ਬੰਦੇ ਭੱਜ ਕੇ ਜਿਹੜੀਆਂ ਉਹ ਗੇਟ ਟੱਪਦੇ ਆ। ਤੁਸੀਂ ਬਾਲਕ੍ਰਿਸ਼ਨ ਬਾਲੀ ਦੇ ਮੂੰਹੋਂ ਵੀ ਸੁਣ ਸਕਦੇ ਆ, ਆਓ ਸੁਣਦੇ ਉਹਨਾਂ ਦਾ ਕੀ ਕਹਿਣਾ।
ਜੀ।
ਚੰਗੀ ਪਹਿਲਾਂ ਉਹ ਬਰਾੜ ਸਾਹਿਬ ਦੇ ਪੰਪ ਤੇ ਉਹਨਾਂ ਨੇ ਮੁਲਾਜ਼ਮਾਂ ਨੂੰ ਕੁੱਟਿਆ ਤੇ ਉੱਥੋਂ ਕੈਸ਼ ਲੈ ਗਏ, ਸਾਰਾ ਸਮਾਨ ਲੈ ਗਏ। ਫਿਰ ਸਾਡੇ ਸਾਹਮਣੇ ਪੰਪ ਵਾਲੇ, ਫਿਰ ਵੱਡਾ ਡਾਕਾ, ਚੋਰੀ ਨਹੀਂ ਡਾਕਾ, ਵੱਡਾ ਗੇਟ ਸਾਡਾ ਟੱਪ ਕੇ ਸਾਡੇ ਦਫ਼ਤਰ ਦੇ ਸਾਰੇ ਜਿੰਦੇ ਭੰਨ ਕੇ ਸਾਡੀ ਸੇਫ ਤੋੜਨ ਦੀ ਕੋਸ਼ਿਸ਼ ਕੀਤੀ। ਫਿਰ ਇੱਕ ਕੈਸ਼ ਸੀ 32,800 ਲੈ ਗਿਆ। ਲਾਸਟ ਤੇ ਜਦੋਂ ਇੱਥੇ ਬਾਹਰ ਉਹ ਦੋ ਬੰਦੇ ਖੜੇ ਸੀ, ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਬੰਦੇ ਉੱਪਰੇ ਆ। ਜਦੋਂ ਉਹਨਾਂ ਨੂੰ ਪੁੱਛਿਆ ਤਾਂ ਉਹ ਬੜੀ ਸਪੀਡ ਨਾਲ ਸਾਹਮਣੇ ਦੇਖੋ ਮੇਨ ਗੇਟ ਉੱਥੋਂ ਪੈਰ ਲਾ ਕੇ ਟੱਪ ਕੇ ਗਏ। ਯਾਨੀ ਇੱਕ ਬਹੁਤ ਵੱਡੀ ਘਟਨਾ ਹੈ ਤੇ ਅਸੀਂ ਸਵੇਰੇ ਪੁਲਿਸ ਨੂੰ ਵੀ ਸੂਚਿਤ ਕੀਤਾ। ਉਹ ਬੜੀ ਮਤਲਬ ਕਿ ਬਹੁਤ ਗੰਭੀਰਤਾ ਦੇ ਨਾਲ ਸਾਰੀ ਪੁਲਿਸ ਲੱਗੀ ਵੀ ਐ, ਐਸਐਚਓ ਸਾਹਿਬ ਵੀ, ਡੀਐਸਪੀ ਸਾਹਿਬ ਵੀ, ਸਾਰੇ।
ਪ੍ਰਸ਼ਾਸਨ ਸਾਰੇ ਆਏ ਸੀ, ਐਸਐਸ ਸਾਹਿਬ, ਡੀਐਸ ਸਾਹਿਬ ਸਾਰੇ ਆਏ ਸੀ।
ਤੇ ਅਸੀਂ ਤਾਂ ਆਸ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਸ ਤਰ੍ਹਾਂ ਦਾ ਇਹ ਚੋਰੀ ਨਹੀਂ, ਇਹ ਡਾਕਾ। ਇਸ ਤਰ੍ਹਾਂ ਕੰਮ ਕਰਨ ਕਿਵੇਂ ਲੋਕ ਕੰਮ ਕਰਨਗੇ ਵੀ ਜੇ ਏਡੇ ਏਡੇ ਵੱਡੇ ਡਾਕੇ, 8-8 ਬੰਦੇ ਆ ਕੇ ਸ਼ਰੇਆਮ ਇੱਟ ਸਾਹਮਣੇ ਪੰਪ ਤੇ ਇੱਟਾਂ ਮਾਰੀਆਂ, ਮੁੜ ਕੇ ਉਹਨਾਂ ਨੇ ਬੰਦਿਆਂ ਨੇ ਰੌਲਾ ਪਾਇਆ, ਫਿਰ ਉਹਨਾਂ ਨੇ ਬਾਂਸੀ ਦੇ ਪਿੰਡ ਦੇ ਸ਼ੈਲਰ ਤੋਂ ਬੰਦੇ ਠਾਏ ਵੀ ਐਂ ਕਰਕੇ
ਨਾਲੇ 50
ਰਾਤ 3 3:30 ਬੰਦੇ ਉੱਠ ਕੇ ਗਏ ਉੱਥੋਂ ਪੰਪ ਤੋਂ
ਉੱਠ ਕੇ ਗਏ ਆ। ਮਤਲਬ ਇਹ ਬਹੁਤ ਵੱਡੀ ਘਟਨਾ ਹੈ।
ਕਾ ਬਸ ਆਏ ਕਾ ਤੇ ਸੀ, ਕੁਝ ਪਤਾ ਲੱਗਿਆ ਹੋਵੇ?
ਮੋਟਰਸਾਈਕਲਾਂ ਤੇ।
ਅੱਛਾ, ਮੋਟਰਸਾਈਕਲ ਗਏ ਕਹਿ ਸਕਦੇ ਆਪਾਂ।
ਮੋਟਰਸਾਈਕਲਾਂ ਤੇ
ਹਾਂ, ਨਾ ਕਹਿ ਨਹੀਂ, ਮੋਟਰਸਾਈਕਲ ਸਾਡੇ ਬੰਦਿਆਂ ਨੇ ਵੇਖੇ ਆ ਜੀ।
ਐਸੀ ਸਾਡੇ ਬੰਦਿਆਂ ਨੇ ਦੇਖੇ ਆ, ਮੋਟਰਸਾਈਕਲਾਂ ਤੇ ਸੀ, ਪੂਰੀ ਦਹਿਸ਼ਤ
ਹਾਂ, ਮੋਟਰਸਾਈਕਲ ਤੇ ਆਏ।
ਇਹਦਾ ਟਾਈਮਿੰਗ ਕੀ ਹੋਊਗੀ?
ਸੀਗੀ ਉਹਨਾਂ ਦੀ।
ਇਹ 3:56 ਤੇ ਆਏ ਆ ਜੀ, 4:50 ਤੇ ਗਏ ਆ।
ਇਹ ਤੁਸੀਂ ਬਾਲਕ੍ਰਿਸ਼ਨ ਬਾਲੀ ਜਿਹੜੇ ਹੈਗੇ ਵਪਾਰੀ ਵਰਗ ਦੇ ਆਗੂ ਆ, ਉਹਨਾਂ ਦੀ ਗੱਲਬਾਤ ਸੁਣੀ। ਬਰਾੜ ਸਾਹਿਬ, ਇੱਥੇ ਇਹ ਵੀ ਆ, ਇਹਨਾਂ ਨੇ ਜਿਵੇਂ ਜ਼ਿਕਰ ਕੀਤਾ ਆਪਣੇ ਨਾਲ ਆਫ the camera ਜਿਹੜੀ ਗੱਲਬਾਤ ਕੀਤੀ, ਉਹਨੇ ਦੱਸਿਆ ਜਿਹੜਾ ਉਹਨਾਂ ਦਾ ਕਮਰਸ਼ੀਅਲ ਜਿਹੜਾ ਦਫ਼ਤਰ ਆ, ਜਿੱਥੇ ਉਹਨਾਂ ਦਾ ਸਾਰਾ ਰਿਕਾਰਡ ਆ, ਉੱਥੇ ਵੀ ਉਹਨਾਂ ਨੇ ਭੰਨ ਤੋੜ ਤੇ ਖਿਲਾਰਾ ਪਾਇਆ ਤੇ ਰੈਕ ਦੇ ਉੱਤੇ ਦਰਾਜ ਦੇ ਵਿੱਚੋਂ 30-32 ਹਜ਼ਾਰ ਰੁਪਇਆ ਲੈ ਗਏ। ਇਸੇ ਤਰ੍ਹਾਂ ਪੰਪਾਂ ਤੇ ਵੀ, ਦੋ ਪੰਪਾਂ ਤੇ ਵੀ ਲੁੱਟ ਖੋਹ ਹੋਈ ਆ, ਜਿਨ੍ਹਾਂ ਦੇ ਨਾਲ ਅਸੀਂ ਜਿਹੜੀ ਹੈਗੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਨਾਲ ਦੀ ਨਾਲ ਉਹਨਾਂ ਦੇ ਮੁਲਾਜ਼ਮ ਜਿਹਨੂੰ ਜਿਹੜੀ ਆਪਾਂ ਚਿੰਤਾ ਦਾ ਵਿਸ਼ਾ ਕਹਿ ਰਹੇ ਹਾਂ ਵੀ ਜਿਵੇਂ ਜੇਕਰ ਤੁਸੀਂ ਵਿਰੋਧ ਕਰਦੇ ਆ, ਜਾਂ ਤੁਹਾਡੇ ਕੋਲੋਂ ਕੋਈ ਉਹਨਾਂ ਦੀ ਲੁੱਟ ਦਰਮਿਆਨ ਕੋਈ ਚੀਜ਼ ਨਹੀਂ ਨਿਕਲਦੀ, ਮੋਬਾਈਲ ਜਾਂ ਨਗਦੀ ਜਾਂ ਕੋਈ ਸੋਨਾ, ਤਾਂ ਫਿਰ ਤੁਹਾਨੂੰ ਕੁੱਟਦੇ ਵੀ ਹੈ ਲੋਕ। ਇਹ ਬੜੀ ਜਿਹੜੀ ਮੰਦਭਾਗੀ, ਕਿਉਂਕਿ ਇੱਥੇ ਕਈ ਵਾਰੀ ਜਾਨੀ ਨੁਕਸਾਨ ਵੀ ਹੋ ਸਕਦਾ।
ਸਭ ਤੋਂ ਵੱਡੀ ਗੱਲ ਇਹ ਰਹੀ ਹੈਗੀ ਹੈ, ਜਿਹੜੀ ਟਾਈਮਿੰਗ ਆ ਸਵੇਰ ਦੀ ਲਈ ਗਈ, ਕਿਉਂਕਿ ਸਵੇਰੇ ਸਵੇਰੇ ਧੁੰਦ ਬੜੀ ਹੁੰਦੀ ਹੈ ਤੇ ਉਹਨਾਂ ਵੱਲੋਂ 3:45, 4 ਦੇ ਵਿੱਚ ਵਿੱਚ ਜਿਹੜੀ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ।
ਜੀ। ਹੂੰ
ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਗਰੁੱਪ ਕਿੰਨੇ ਸੀ, ਦੋ ਸੀ ਜਾਂ ਤਿੰਨ ਸੀ, ਵੱਖ-ਵੱਖ ਗਰੁੱਪ ਸੀ ਜਾਂ ਇੱਕ ਹੀ ਗਰੁੱਪ ਸੀ ਜਿਹਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਗਿਆ।
ਜੀ।
ਤੇ ਜਿਸ ਤਰ੍ਹਾਂ ਬਾਲਕ੍ਰਿਸ਼ਨ ਬਾਲੀ ਉਹਨਾਂ ਨੇ ਆਖਿਆ ਵੀ ਦਲੇਰੀ, ਦਲੇਰੀ ਤਾਂ ਉਹ ਕੋਈ ਦੂਸਰੀ ਗੱਲ ਨਹੀਂ, ਬਹੁਤ ਜ਼ਿਆਦਾ ਦਲੇਰੀ ਸੀ ਕਿਉਂਕਿ ਮੋਟਰਸਾਈਕਲਾਂ ਦੇ ਸਾਰੇ ਆਏ।
ਹੂੰ
ਉਸ ਤੋਂ ਬਾਅਦ ਦੇ ਵਿੱਚ ਜਿਹੜੇ ਉਹ ਇੱਕ ਹੋਰ ਬਰਾੜ ਫਿਲਿੰਗ ਸਟੇਸ਼ਨ ਹੈਗਾ ਜਿੱਥੇ ਇੱਕ ਬੰਦੇ ਦੀ ਉਹਨਾਂ ਨੇ ਕੁੱਟਮਾਰ ਵੀ ਕੀਤੀ ਹੈਗੀ ਆ ਤੇ ਉੱਥੋਂ ਕੀ ਲੈ ਕੇ ਗਏ ਆ।
ਜੀ।
ਚਲੋ ਫਿਲਹਾਲ ਆਪਾਂ ਇਹ ਹੈਗਾ ਵੀ ਉਹਨਾਂ ਦੇ ਜਿਹੜੇ ਬੰਦੇ ਨਾਲ ਆਪਣੀ ਗੱਲਬਾਤ ਹੋਈ ਹੈ ਤੇ ਉੱਥੇ ਜਿਹੜੀ ਇੱਕ ਵਿਸ਼ੇਸ਼ ਟੀਮ ਆ ਜਿਹੜੀ ਉਹ ਬਕਾਇਦਾ ਜਾਂਚ ਕਰਦੀ ਹੈਗੀ ਆ, ਸਾਰੇ ਉਹ ਟੈਸਟ ਕਰਨ ਵਾਸਤੇ, ਫਿੰਗਰਪ੍ਰਿੰਟ ਲੈਣ ਵਾਸਤੇ ਉਹ ਵੀ ਪਹੁੰਚੀ ਹੋਈ ਸੀਗੀ।
ਫਿੰਗਰਪ੍ਰਿੰਟਸ ਵਗੈਰਾ, ਹਾਂ ਜੀ
ਤੇ ਆਪਾਂ ਸਭ ਤੋਂ ਪਹਿਲਾਂ ਉਸ ਬੰਦੇ ਦੀ ਗੱਲ ਸੁਣਦੇ ਹਾਂ ਜਿਹੜੇ ਬੰਦੇ ਨੇ ਆਪਾਂ ਨੂੰ ਗੱਲ ਦੱਸੀ ਜਿਹਦੇ ਨਾਲ ਵਾਪਰੀ ਹੈ।
ਜੀ।
ਇਹਨਾਂ ਦਾ ਕੀ ਕਹਿਣਾ?
25,000 ਰੁਪਏ ਲੈ ਗਏ, ਤਿੰਨ ਮੋਬਾਈਲ, ਇੱਕ ਜਿਹੜਾ ਕੈਮਰੇ ਵਾਲਾ ਹੁੰਦਾ ਨਾ DVR storage ਕਰਦਾ ਉਹ, ਵਾਈਫਾਈ ਦਾ ਡੋਂਗਲ ਇਹ ਲੈ ਗਏ।
ਹਾਂਜੀ, ਇਹ ਲੈ ਕੇ ਗਏ ਆ। ਜਿਹੜਾ ਬੰਦਾ ਸੱਟਾਂ ਜਿਹਦੇ ਮਾਰੀਆਂ, ਉਹ ਹੋਰ ਕੌਣ ਸੀਗਾ ਤੁਹਾਡੇ ਨਾਲ?
ਮੇਰੇ ਨਾਲ ਇੱਕ ਮੁੰਡਾ ਹੋਰ ਸੀ।
ਸੱਟਾਂ ਜ਼ਿਆਦਾ ਲੱਗੀਆਂ ਉਹਦੇ?
ਨਾ, ਉਹਦੇ ਨਹੀਂ, ਮੇਰੇ ਹੀ ਵੱਜੀ, ਇੱਕ ਹੀ ਮਾਰੀ ਉਹਨਾਂ ਨੇ। ਕੜਾ ਪਾਇਆ ਹੋਇਆ ਸੀ ਕੋਈ, ਉਹ ਕੜੇ ਦੀ ਵੱਜ ਗਈ ਇੱਥੇ।
ਕਿੰਨੇ ਵਜੇ ਦਾ ਟਾਈਮ ਸੀ?
ਇਹ 3:45 ਵਜੇ।
3:45 ਵਜੇ ਦਾ।
ਹਾਂ।
ਕਿੰਨੇ ਕੁ ਲੋਕ ਸੀ?
ਚਾਰ ਪੰਜ ਹੋਣਗੇ, ਤਿੰਨ ਮੋਟਰਸਾਈਕਲ ਤੇ ਆਏ ਸੀ।
ਅੱਛਾ, ਮੋਟਰਸਾਈਕਲਾਂ ਦੇ।
ਹਾਂ, ਇੱਥੇ ਤਿੰਨ ਮੋਟਰਸਾਈਕਲ ਖੜੀ ਕੀਤੀ ਤੇ ਅੰਦਰ ਇੰਟਰ ਹੋ ਗਏ, ਉਸ ਤੋਂ ਬਾਅਦ।
ਜੀ।
ਦਰਸ਼ਕੋ, ਤੁਸੀਂ ਇਹ ਗੱਲਬਾਤ ਸੁਣੀ ਪੀੜਤ ਵਿਅਕਤੀ ਦੀ ਜਿਹੜਾ ਉੱਥੇ ਹਾਜ਼ਰ ਸੀ, ਮੁਲਾਜ਼ਮ ਸੀ। ਨਾਲ ਦੀ ਨਾਲ ਜਿਹੜੀ ਹੈਗੀ ਅਸੀਂ ਹੁਣ ਸੁਣਦੇ ਹਾਂ ਉਹਨਾਂ ਦੀ ਮੁਲਾਜ਼ਮ ਦੀ ਜਿਹੜੀ ਗੱਲਬਾਤ ਵੀ ਕਿਵੇਂ ਕਿਵੇਂ ਉਹਨਾਂ ਨੂੰ ਕੀ ਕੀ ਜਿਹੜਾ ਹੈਗਾ ਜਾਣਕਾਰੀ ਮਿਲੀ ਤੇ ਕਿਵੇਂ ਪ੍ਰਸ਼ਾਸਨ ਮੁਸਤੈਦੀ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਬਾਘੇ ਪੁਰਾਣੇ ਦੇ ਵਿੱਚ ਪਹੁੰਚਿਆ।
ਏਐਸਆਈ ਬਿਲਕੁਲ, ਜਿਹੜੇ ਇਹ ਉੱਥੇ ਜਾਂਚ ਕਰਨ ਵਾਲੇ ਪਹੁੰਚੇ ਸੀ ਏਐਸਆਈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ।
ਇਹ ਆ ਐਸਆਈ ਜਗਸੀਰ ਮੁਹੰਮਦ ਆ ਜੀ। ਪਹਿਲਾਂ ਦੋ ਤਿੰਨ ਥਾਵਾਂ ਤੇ ਵਾਰਦਾਤ ਹੋਈ ਆ, ਉਹ ਹੁਣ ਚੈੱਕ ਕਰਕੇ ਆਏ ਆ, ਇੱਧਰੋਂ ਹੁਣ ਇੱਥੇ ਆਏ ਆ, ਹੁਣ ਆਹ ਚੈੱਕ ਕਰਨਾ ਜੀ।
ਅੱਛਾ, ਮਾੜਾ ਜਿਹਾ ਬੋਲ, ਇਹ ਕਿੰਨੇ ਕੁ ਵਾਰਦਾਤ ਹੋਈ ਹੈ ਜੀ ਰਾਤ ਇੱਥੇ?
ਇਹ ਵਾਰਦਾਤ ਸਾਨੂੰ ਇੱਥੋਂ ਰਿਪੋਰਟ ਮਿਲੀ ਥਾਣੇ ਬਾਘੇ ਪੁਰਾਣੇ ਤੋਂ। ਇਹ ਤਿੰਨ ਚਾਰ ਵਾਰਦਾਤਾਂ ਹੋਈਆਂ ਜੀ, ਜਿਹੜੀਆਂ ਅਸੀਂ ਦੋ ਚੈੱਕ ਕਰ ਆਏ ਆ ਤੇ ਇੱਕ ਆਹ ਹੁਣ ਇੱਥੇ ਆਏ ਆ। ਜਿਵੇਂ ਜਿਵੇਂ ਸਾਨੂੰ ਦੱਸਿਆ ਉਹਨਾਂ ਨੇ ਨੋਟ ਕਰਾਇਆ, ਉੱਦਾਂ ਅਸੀਂ ਚੈੱਕ ਕਰੀ ਜਾਂਦੇ ਹਾਂ ਜੀ।
ਹੋਰ ਕਿਹੜੀ ਕਿਹੜੀ ਜਗ੍ਹਾ 'ਤੇ ਹੋਈ ਹੈ ਵਾਰਦਾਤ ਜੀ?
ਇੱਧਰ ਨੱਥੂ ਵਾਲਾ ਨੱਥੂ ਵਾਲੇ ਦੇ ਕੋਲੇ ਪੰਪ ਆ ਜੀ ਦੋ, ਉੱਥੇ ਹੋਈਆਂ ਦੋ ਪੰਪਾਂ ਤੇ, ਇੱਕ ਤੀਜਾ ਪੰਪ ਇਹ ਆ ਜੀ। ਆਹ ਸਾਨੂੰ ਤਿੰਨਾਂ ਦੀ ਜਾਣਕਾਰੀ ਮਿਲੀ ਹੈ ਜੀ।
ਤੁਹਾਨੂੰ ਜਾਣਕਾਰੀ ਇਹ ਮਿਲੀ ਹੋਈ ਸਾਰੇ ਮੋਟਰਸਾਈਕਲਾਂ ਦੇ ਸੀ?
ਨਹੀਂ, ਸਾਨੂੰ ਇਸ ਬਾਰੇ ਕੋਈ ਨਹੀਂ ਪਤਾ ਜੀ। ਸਾਨੂੰ ਤਾਂ ਇਕੱਲੀ ਵਾਰਦਾਤ ਦੀ ਰਿਪੋਰਟ ਮਿਲੀ ਵੀ ਆਹ ਵਾਰਦਾਤ ਹੋਈ ਸੀ ਤੇ ਅਸੀਂ ਉਹਨੂੰ ਹੁਣ ਕਰ ਰਹੇ, ਡਿਵੈਲਪ ਕਰ ਰਹੇ ਵੀ ਕੀ ਸਾਨੂੰ ਮਿਲਦਾ, ਕੋਈ ਨਿਸ਼ਾਨ ਮਿਲਦਾ, ਫਿਰ ਇਹਨੂੰ ਅੱਗੇ
ਬਰਾੜ ਸਾਹਿਬ, ਆਪਾਂ ਗੱਲਬਾਤ ਸੁਣ ਰਹੇ ਹਾਂ, ਜਿਹੜੇ ਉੱਥੇ ਪੀੜਤ ਲੋਕੀ ਆ ਜਾਂ ਜਿਨ੍ਹਾਂ ਸਥਾਨਾਂ ਤੇ ਲੁੱਟ ਖੋਹ ਹੋਈ ਆ, ਜਾਂ ਇਹ ਵੀ ਕਹਿ ਸਕਦੇ ਆ ਜਿਨ੍ਹਾਂ ਜਿਹੜੀਆਂ ਹੈਗਾ ਲੋਕੇਸ਼ਨ ਨੂੰ ਉਹ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੇ ਆ। ਤੁਸੀਂ ਇਹ ਦੇਖ ਲਓ ਵੀ ਸਮਾਂ ਨਿਰਧਾਰਤ ਕਿਵੇਂ ਹੁੰਦਾ, ਜਦੋਂ ਲੋਕ ਜਿਹੜੇ ਹੈਗੇ ਆ ਸਵੇਰ ਵੇਲੇ ਗੂੜੀ ਨੀਂਦ ਸੁੱਤੇ ਹੁੰਦੇ ਆ, ਧੁੰਦ ਕਰਕੇ ਜ਼ਿਆਦਾ ਲੇਟ ਉੱਠਦੇ ਆ, ਇਹ ਸਾਰੀਆਂ ਚੀਜ਼ਾਂ ਨੂੰ ਇਹ ਕਿਵੇਂ ਦੇਖਦੇ ਆ ਤੁਸੀਂ ਇਸ ਗੱਲ ਨੂੰ?
ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਹੈਗੀ, ਉੱਥੇ ਲੋਕ ਦੱਸ ਵੀ ਰਹੇ ਹੈਗੇ ਆ, ਇੱਕ ਆਪਣੀ ਢਾਬੇ ਵਾਲਿਆਂ ਨਾਲ ਗੱਲਬਾਤ ਵੀ ਹੋਈ, ਉਹ ਢਾਬੇ ਵਾਲਿਆਂ ਨੇ ਦੱਸਿਆ ਹੈਗਾ ਕਿ ਵੀ ਵੀਰਵਾਰ ਤੇ ਸ਼ੁੱਕਰਵਾਰ ਦੇ ਦਿਨ ਤਾਂ ਬਹੁਤ ਘਟਨਾਵਾਂ ਉੱਥੇ ਵਾਪਰਦੀਆਂ ਹੈਗੀਆਂ।
ਬਿਲਕੁਲ।
ਮੇਰੇ ਖਿਆਲ 'ਚ ਅੱਜ ਦੇ ਸਾਡੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਇੱਕ ਅਧਿਕਾਰੀ ਹੈ, ਖਾਸ ਕਰਕੇ ਜੇ ਅਗਰ ਸਾਡੀ ਗੱਲਬਾਤ ਨੂੰ ਸੁਣਦੇ ਆ, ਕਿਉਂਕਿ ਵੀਰਵਾਰ ਤੇ ਸ਼ੁੱਕਰਵਾਰ ਨਗਾਹਾ ਉੱਥੇ ਹੁੰਦਾ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਉੱਥੇ ਪਹੁੰਚਦੇ ਹੈਗੇ ਆ, ਵੀ ਉੱਥੇ ਇਹੋ ਜਿਹੀਆਂ ਵਾਰਦਾਤਾਂ ਦਾ ਹੋਣਾ ਲਾਜ਼ਮੀ ਹੈ ਤੇ ਹੁੰਦੀਆਂ ਵੀ ਹੈਗੀਆਂ।
ਜੀ
ਤੇ ਉਹ ਲੋਕ ਜਿਹੜੇ ਬਾਹਰੋਂ ਆਉਂਦੇ ਆ, ਕੌਣ ਆਉਂਦੇ ਆ, ਕਿਵੇਂ ਆਉਂਦੇ ਆ, ਕਿਸੇ ਨੂੰ ਕੋਈ ਪਤਾ ਨਹੀਂ ਗਾ, ਪਰ ਉੱਥੇ ਵੀ ਸ਼ਾਇਦ ਜੇ ਅਗਰ ਪ੍ਰਸ਼ਾਸਨ ਧਿਆਨ ਦੇਵੇ ਤੇ ਇਹ ਚੀਜ਼ਾਂ ਜਿਹੜੀਆਂ ਰੁਕ ਸਕਦੀਆਂ ਹੈਗੀਆਂ। ਤੇ ਹੁਣ ਤਾਂ ਖਾਸ ਕਰਕੇ ਜਿਹੜੀ ਧੁੰਦ ਦੇ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਮੁਸਤੈਦ ਹੋਣਾ ਪਊਗਾ, ਪਰ ਅੱਜ ਦੀ ਮੁਸਤੈਦੀ ਮੁਤਾਬਕ ਇਹ ਲੱਗਦਾ ਪਿਆ ਵੀ ਚੋਰ ਬਹੁਤ ਜਲਦੀ ਜਿਹੜੇ ਫੜੇ ਜਾ ਸਕਦੇ ਆ।
ਬਿਲਕੁਲ।
ਢਾਬੇ ਦਾ ਕੀ ਕਹਿਣਾ, ਇਹ ਵੀ ਨਾਲ ਆਪਾਂ ਇੱਕ ਵਾਰ ਸੁਣ।
ਸਰ, ਇੱਥੇ ਹਰ ਵੀਰਵਾਰ ਤੇ ਸ਼ੁੱਕਰਵਾਰ ਇੰਨੀਆਂ ਚੋਰੀਆਂ ਤੇ ਇੰਨੇ ਮੋਬਾਈਲ ਖੋਹੇ ਜਾਂਦੇ ਆ, ਦੱਸ ਨਹੀਂ ਸਕਦੇ ਤੁਹਾਨੂੰ।
ਹਾਂਜੀ।
ਬੰਦੇ ਰੋਂਦੇ ਰੋਂਦੇ ਆਉਂਦੇ ਆ ਇੱਥੇ, ਗੱਡੀਆਂ ਵਾਲਿਆਂ ਦੇ 4-5 ਮੋਬਾਈਲ ਖੋਹੇ ਉਹਨਾਂ ਨੇ। ਤੇ ਹਰ ਵੀਰਵਾਰ ਤੇ ਸ਼ੁੱਕਰਵਾਰ ਇਹ ਹੋਣਾ ਹੀ ਹੋਣਾ ਚਾਂਸ, ਕਿਉਂਕਿ ਬਾਹਰੋਂ ਲੋਕ ਆਉਂਦੇ ਆ, ਸੰਗਤ ਆਉਂਦੀ ਆ ਸੇਵਾ ਵਾਸਤੇ, ਜਦੋਂ ਮੱਥਾ ਟੇਕਦੇ ਆ, ਉਹਨਾਂ 'ਚ ਚੋਰ ਆਉਂਦੇ ਇੰਨੇ ਜ਼ਿਆਦਾ ਕਿ ਉਹ ਰਾਹ ਜਾਂਦਿਆਂ ਨੂੰ ਪਰੇਸ਼ਾਨ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ, ਕੁੱਟਦੇ ਮਾਰਦੇ ਆ।
ਤੁਸੀਂ ਕੀ ਕੰਮ ਕਰਦੇ ਹੋ ਇੱਥੇ?
ਮੇਰਾ ਆਪਣਾ ਢਾਬਾ ਜੀ ਇੱਥੇ।
ਢਾਬਾ ਹੈ।
ਹਾਂਜੀ।
ਇਹ ਹਰ ਵੀਰਵਾਰ ਦੀ ਤੁਸੀਂ ਕਹਿ ਰਹੇ ਹੋ ਨੇ?
ਹਾਂ, ਇਹ ਹਰ ਵੀਰਵਾਰ ਮੈਂ ਲਿਖ ਕੇ ਦੇ ਦਿੰਦਾ ਜੀ, ਹਰ ਵੀਰਵਾਰ ਕੋਈ ਨਾ ਕੋਈ ਦੁਕਾਨ ਦਾ ਤਾਲਾ ਤੋੜਿਆ ਹੁੰਦਾ ਜੀ ਜਾਂ ਕਿਸੇ ਦਾ ਮੋਬਾਈਲ ਖੋਹਿਆ ਹੁੰਦਾ ਗੱਡੀ ਵਾਲੇ ਦਾ।
ਪੁਲਿਸ ਅਧਿਕਾਰੀ ਨਹੀਂ ਪਹੁੰਚਦੇ ਮੌਕੇ ਤੇ?
ਇੱਕ ਵਾਰੀ ਤਾਂ ਆਏ ਸੀ ਜਦੋਂ ਆਹ ਵੋਟਾਂ ਸੀਗੀਆਂ, ਉਦੋਂ ਪੰਪ ਤੇ ਵੀ ਚੋਰੀ ਹੋਣ ਲੱਗੀ ਸੀ ਤੇ ਉਦੋਂ ਵੀ ਬਚੇ ਸੀ, ਉਦੋਂ ਬੰਦੇ ਫੜ ਲਏ ਸੀ ਦੋ, ਮੋਟਰਸਾਈਕਲ ਛੱਡ ਕੇ ਭੱਜੇ ਸੀ ਉਦੋਂ।
ਤੁਸੀਂ ਵੀ ਇੱਥੇ ਕੰਮ ਕਰਦੇ, ਤੁਹਾਨੂੰ ਡਰ ਨਹੀਂ ਲੱਗਦਾ ਇੱਥੇ?
ਡਰ ਤਾਂ ਲੱਗਦਾ ਹੀ ਹੈ ਜੀ, ਹੁਣ ਮਾਹੌਲ ਹੀ ਇਹੋ ਜਿਹਾ, ਕੀ ਕਰੀਏ। ਮੇਰੇ ਤਾਂ ਬੱਚੇ ਵੀ ਇੱਥੇ ਹੁੰਦੇ, ਛੋਟੇ ਛੋਟੇ ਬੱਚੇ ਮੇਰੇ।
ਸੁਣੋ ਜੀ, ਇਹ ਢਾਬੇ ਤੇ ਜਿਹੜਾ ਹੈਗਾ ਪੰਪ ਦੇ ਨਾਲ ਜਿਹੜਾ ਹੈਗਾ ਵਿਅਕਤੀ ਜਿਹਨੇ ਸਾਡੇ ਨਾਲ ਗੱਲਬਾਤ ਕੀਤੀ ਆ, ਉਹਦੇ ਬਰਾੜ ਸਾਹਿਬ ਬੱਚੇ ਵੀ ਜਿਹੜੇ ਉੱਥੇ ਹੀ ਆ, ਉਹਨਾਂ ਨੇ ਬਹੁਤ ਦਹਿਸ਼ਤ ਦੇ ਵਿੱਚ ਲੋਕਾਂ ਨੂੰ ਵੀ ਆਗਾਹ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਵੀ ਇਸ ਵੀਰਵਾਰ ਤੇ ਸ਼ੁੱਕਰਵਾਰ ਵਾਲੇ ਦਿਨ ਤੁਸੀਂ ਵੀ ਮੁਸਤੈਦੀ ਦੇ ਨਾਲ ਰਵੋ, ਜਾਗਰੂਕ ਹੋ ਕੇ ਰਵੋ ਤੇ ਪੁਲਿਸ ਪ੍ਰਸ਼ਾਸਨ ਵੀ ਇਸ ਰੋਡ ਨੂੰ ਜਿਹੜਾ 2 ਦਿਨ, ਸ਼ੁੱਕਰਵਾਰ ਦੀ ਰਾਤ, ਵੀਰਵਾਰ ਦੀ ਰਾਤ ਤੇ ਸ਼ੁੱਕਰਵਾਰ ਸ਼ਾਮ ਤੱਕ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਪਹਿਰਾ ਜਾਂ ਚੌਕਸੀ ਵਧਾਉਣ।
ਢਾਬੇ ਵਾਲੇ ਦੀ ਗੱਲਬਾਤ ਸੁਣੀ ਤੁਸੀਂ। ਹੁਣ ਅਸੀਂ ਇਸ ਏਰੀਏ ਦੇ, ਇਸ ਥਾਣੇ ਦੇ ਐਸਐਚਓ ਸਰਦਾਰ ਜਸਵਰਿੰਦਰ ਸਿੰਘ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਉਹਨਾਂ ਦਾ ਕੀ ਕਹਿਣਾ ਜਿਹੜੀਆਂ ਸਾਰੀਆਂ ਵਾਰਦਾਤਾਂ ਹੋਈਆਂ ਤੇ ਉਦੋਂ ਅੱਗੇ ਜਾ ਕੇ ਉਹਨਾਂ ਦੀ ਕੀ ਕਾਰਵਾਈ ਆ। ਆਓ ਜਸਵਰਿੰਦਰ ਸਿੰਘ ਵੀ ਉਹਨਾਂ ਦਾ ਕੀ ਕਹਿਣਾ ਸੁਣਦੇ।
ਇਹ ਅੱਜ ਵਕਤ ਕਰੀਬ 4 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਇੱਥੇ ਸ਼ੈਲਰ ਦੇ ਪੈਟਰੋਲ ਪੰਪ ਦੇ ਉੱਪਰ ਜਿਹੜੀ ਚੋਰੀ ਦੀ ਨੀਅਤ ਦੇ ਨਾਲ ਬੰਦੇ ਵੜ ਗਏ ਸੀਗੇ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਤੇ ਜੋ ਕਿ ਉੱਥੋਂ ਥੋੜ੍ਹਾ ਬਹੁਤਾ ਕੈਸ਼ ਅਤੇ ਕੁਛ ਉਹਨਾਂ ਦਾ ਸਮਾਨ DVR ਵਗੈਰਾ ਉਹ ਲੈ ਗਏ ਆ। ਤਫਤੀਸ਼ ਜਾਰੀ ਹੈ, ਅਸੀਂ ਟੀਮਾਂ ਬਣਾ ਦਿੱਤੀਆਂ ਗਈਆਂ ਤੇ ਅਸੀਂ ਬਿਲਕੁਲ ਉਹਨਾਂ ਦਾ ਪਿੱਛਾ ਕਰ ਰਹੇ ਹਾਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਲਦੀ ਤੋਂ ਜਲਦੀ ਕੇਸ ਜਿਹੜਾ ਟਰੇਸ ਕੀਤਾ ਜਾਊਗਾ। ਸਾਡੇ ਲਈ ਬਹੁਤ ਵੱਡਾ ਚੈਲੰਜ ਹੈ, ਇਹਨੂੰ ਕੁਝ ਦਿਨਾਂ ਦੇ ਵਿੱਚ ਹੀ ਟਰੇਸ ਕਰਕੇ ਦਿਖਾਵਾਂਗੇ।
ਪਤਾ ਲੱਗਿਆ ਵੀ ਇਹ ਸਾਰੇ ਮੋਟਰਸਾਈਕਲਾਂ ਦੇ ਉੱਤੇ ਆਏ ਜੇ, ਕਿ ਇਹਨੂੰ ਆਪਾਂ ਕੀ ਮੰਨੀਏ, ਮੋਟਰਸਾਈਕਲ ਗੈਂਗ ਨਵਾਂ ਬਣ ਗਿਆ ਜੀ?
ਹਾਂਜੀ, ਇਹ ਮੋਟਰਸਾਈਕਲਾਂ ਦੇ ਉੱਪਰ ਆਏ, ਅਲੱਗ-ਅਲੱਗ ਮੋਟਰਸਾਈਕਲਾਂ ਦੇ ਉੱਪਰ ਚਾਰ ਪੰਜ ਬੰਦੇ ਇੱਕ ਪਾਸੇ ਸੀਗੇ, ਪੰਜ ਸੱਤ ਬੰਦੇ ਇੱਕ ਪਾਸੇ ਸੀ, ਪਰ ਛੇਤੀ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਣਗੇ।
ਸਰ, ਇਸ ਘਟਨਾ ਨੂੰ ਲੈ ਕੇ ਹੋਰ ਕੀ ਕਹਿਣਾ, ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਕਿ ਧੁੰਦ ਦਾ ਟਾਈਮ ਚੱਲ ਰਿਹਾ ਹੈ। ਜਿਵੇਂ ਹੁਣ ਅਸੀਂ ਉਹ ਸ਼ੈਲਰ ਮਾਲਕ ਨਾਲ ਵੀ ਗੱਲ ਕੀਤੀ ਜੀ ਤੇ ਚੌਕੀਦਾਰ ਵੀ ਦੋਵੇਂ ਸੁੱਤੇ ਪਏ ਸੀਗੇ। ਸੋ ਅਲਰਟਨੈਸ ਥੋੜ੍ਹੀ ਜਿਹੀ ਆਪਦੀ ਵੀ ਰੱਖਣ, ਗਾਹੇ ਬਗਾਹੇ ਜਿਹੜਾ ਰਾਤ ਨੂੰ ਵੀ ਘੱਟ ਨਿਕਲਣ, ਐਕਸੀਡੈਂਟਾਂ ਦਾ ਟਾਈਮ ਹੈ, ਐਕਸੀਡੈਂਟ ਵਗੈਰਾ ਹੋਈ ਜਾਂਦੇ ਆ, ਇਸ ਕਰਕੇ ਧੁੰਦ ਤੋਂ ਆਪਾਂ ਨੂੰ ਚੋਰੀ ਤੇ ਜਿਹੜੇ ਐਕਸੀਡੈਂਟ ਤੋਂ ਬਚਾਅ ਰੱਖਣਾ।
ਤੁਸੀਂ ਸੁਣੀ ਜਿਹੜੀ ਹੈਗੀ ਹੈ ਪੁਲਿਸ ਮੁਖੀ ਥਾਣਾ ਬਾਘਾ ਪੁਰਾਣੇ ਜਸਵਿੰਦਰ ਸਿੰਘ ਹੋਰਾਂ ਦੀ ਗੱਲਬਾਤ। ਉਹਨਾਂ ਨੇ ਬਕਾਇਦਾ ਦਾਅਵਾ ਕੀਤਾ ਵੀ ਅਸੀਂ ਜਲਦੀ ਜਿਹੜਾ ਹੈਗਾ ਇਸ ਘਟਨਾਕ੍ਰਮ ਨਾਲ ਜੁੜੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਤਸਦੀਕ ਕਰਕੇ ਜਿਹੜਾ ਸਾਹਮਣੇ ਲਿਆਵਾਂਗੇ। ਨਾਲ ਦੀ ਨਾਲ ਜਿਹੜੀ ਇੱਥੇ ਹੁਣ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਬਰਾੜ ਸਾਹਿਬ, ਜਿਵੇਂ ਜਿਹੜਾ ਘਰਾਂ ਦੇ ਵਿੱਚ ਰਹਿਣ ਵਾਲੇ ਕੋ ਇਕੱਲੇ ਦਕੱਲੇ ਆ ਜਾਂ NRI ਆਏ ਆ ਜਾਂ ਜਿਹੜੇ ਨੌਜਵਾਨ ਜਿਹੜੇ ਹੈਗੇ ਆ ਕੰਮਾਂ ਕਾਰਾਂ ਤੇ ਨਿਕਲ ਜਾਂਦੇ ਆ ਸਵੇਰੇ, ਇਹ ਧੁੰਦ ਦਾ ਜਿਹੜਾ ਹੈਗਾ ਸਿਸਟਮ ਇਹਨੂੰ ਜਿਹੜਾ ਹੈਗਾ ਦੇਖ ਕੇ ਇੱਕ ਤਾਂ ਐਕਸੀਡੈਂਟਾਂ ਤੋਂ ਬਚਾਉਣ ਦੀ ਲੋੜ ਆ, ਦੁਰਘਟਨਾਵਾਂ ਦੀ। ਬਾਕੀ ਜੇਕਰ ਕੋਈ ਰੋਕਦਾ ਤਾਂ ਉਹ ਤੋਂ ਜਿਹੜੀ ਹੈਗੀ ਹੈ ਚੌਕਸੀ ਦੇ ਨਾਲ ਰੁਕਣ ਦੀ, ਜਾਗਰੂਕਤਾ ਦੇ ਨਾਲ ਰੁਕਣ ਦੀ ਲੋੜ ਆ, ਬਚਣ ਦੀ ਲੋੜ ਆ।
ਬਚਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਦਿਨ ਹੀ ਇਸ ਤਰ੍ਹਾਂ ਦੇ ਹੈਗੇ ਆ। ਬਾਕੀ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਜਿਹੜਾ ਸ਼ੇਅਰ ਵੀ ਕਰੋਗੇ ਤੇ ਸਾਡਾ ਪੇਜ ਫੋਲੋ ਕਰੋਗੇ। ਤੇ ਮੇਰੇ ਨਾਲ ਵਿਸ਼ੇਸ਼ ਤੌਰ ਤੇ ਜਥੇ ਨਿਰਮਲ ਸਿੰਘ ਕਲਿਆਣ ਸਰਪੰਚ ਕੋਡੇ ਵਾਲੇ ਜਿਹੜੇ ਮੇਰਾ ਸਪੋਰਟ ਕਰ ਰਹੇ ਹੈਗੇ ਇਸ ਵਿਸ਼ੇ ਨੂੰ ਲੈ ਕੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।